ਤਾਂ CRPF ਦੇ ਜਵਾਨ ਨੂੰ ਪਾਕਿਸਤਾਨੀ ਕੁੜੀ ਦੇ ਨਾਲ ਵਿਆਹ ਕਰਾਉਣਾ ਮਹਿੰਗਾ ਪੈ ਗਿਆ। ਦਰਅਸਲ ਹੁਣ CRPF ਦੇ ਜਵਾਨ ਮੁਨੀਰ ਅਹਿਮਦ ਨੂੰ ਜੋ ਹੈ ਉਹ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। CRPF ਜਵਾਨ 41ਵੀਂ ਬਟਾਲੀਅਨ ਦੇ ਵਿੱਚ ਤੈਨਾਤ ਸੀ। ਉਸ ਦਾ ਆਰੋਪ ਇਹ ਹੈ ਕਿ ਉਸਨੇ ਪਾਕਿਸਤਾਨੀ ਕੁੜੀ ਨਾਲ ਵਿਆਹ ਕਰਾਇਆ, ਉਸ ਤੋਂ ਬਾਅਦ ਵੀਜ਼ਾ ਖਤਮ ਹੋਣ ਤੋਂ ਬਾਅਦ ਵੀ ਉਸ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤ ਰੱਖਿਆ। CRPF ਦੀ 41 ਬਟਾਲੀਅਨ ਦੇ ਜਵਾਨ ਮੁਨੀਰ ਅਹਿਮਦ ਤੇ ਇਹ ਦੋਸ਼ ਲੱਗੇ ਨੇ, ਇਲਜ਼ਾਮ ਲੱਗੇ ਨੇ ਕਿ ਉਸਨੇ ਪਾਕਿਸਤਾਨ ਦੇ ਸਿਆਲਕੋਟ 'ਚ ਰਹਿਣ ਵਾਲੀ ਮੀਨਲ ਖਾਨ ਦੇ ਨਾਲ ਵਿਆਹ ਕੀਤਾ। ਉਸਨੇ ਵੀਜ਼ਾ ਖਤਮ ਹੋਣ ਤੋਂ ਬਾਅਦ ਵੀ ਮੀਨਲ ਖਾਨ ਨੂੰ ਜੋ ਹੈ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਰੱਖਿਆ। CRPF ਨੇ ਕਿਹਾ ਕਿ ਮੁਨੀਰ ਅਹਿਮਦ ਨੂੰ ਸਰਵਿਸ ਕੰਡਕਟ ਅਤੇ ਨੈਸ਼ਨਲ ਸਿਕਿਉਰਿਟੀ ਦੇ ਲਈ ਖਤਰਾ ਮੰਨਿਆ ਜਾ ਰਿਹਾ ਹੈ। ਉਸਨੇ ਮੀਨਲ ਨੂੰ ਵੀਜ਼ਾ ਨਿਯਮਾਂ ਦੇ ਖਿਲਾਫ ਜਾ ਕੇ ਭਾਰਤ ਦੇ ਵਿੱਚ ਪਨਾਹ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਗਾਮ ਹਮਲੇ ਤੋਂ ਬਾਅਦ ਇਹ ਪੂਰਾ ਮਾਮਲਾ ਜਿਹੜਾ ਹੈ ਖੁੱਲਿਆ। ਇਹ ਦੱਸਿਆ ਜਾ ਰਿਹਾ ਕਿ ਪਹਿਲਗਾਮ ਹਮਲੇ ਤੋਂ ਬਾਅਦ ਇਹ ਪੂਰਾ ਮਾਮਲਾ ਖੁੱਲਿਆ। 22 ਅਪ੍ਰੈਲ ਨੂੰ ਹੋਏ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਕੇਂਦਰ ਸਰਕਾਰ ਨੇ ਵੀ ਸਾਰੇ ਪਾਕਿਸਤਾਨੀ ਨਾਗਰਿਕਾਂ ਦੇ ਵੀਜ਼ਾ ਰੱਦ ਕਰ ਦਿੱਤੇ ਗਏ ਸਨ। ਪਾਕਿਸਤਾਨੀ ਮਹਿਲਾ ਮੀਨਲ ਖਾਨ ਨੂੰ ਵੀ ਦੇਸ਼ ਛੱਡਣ ਦਾ ਨੋਟਿਸ ਜੋ ਹੈ ਉਹ ਮਿਲਿਆ ਸੀ। CRPF ਜਵਾਨ ਨੇ ਪਤਨੀ ਨੂੰ ਪਾਕਿਸਤਾਨ ਭੇਜਣ ਤੋਂ ਰੋਕਣ ਦੇ ਲਈ ਜੰਮੂ ਦੀ ਭਲਵਾਲ ਕੋਰਟ ਦੇ ਵਿੱਚ ਅਪੀਲ ਵੀ ਦਾਇਰ ਕੀਤੀ ਸੀ। ਪਟੀਸ਼ਨ ਦੇ ਵਿੱਚ ਦੱਸਿਆ ਗਿਆ ਸੀ ਕਿ ਮੀਨਲ ਦੀ ਮੁਨੀਰ ਖਾਨ ਦੇ ਨਾਲ ਮਈ 2024 ਦੇ ਵਿੱਚ ਆਨਲਾਈਨ ਵਿਆਹ ਹੋਇਆ। ਮੁਨੀਰ ਅਹਿਮਦ ਦਾ ਪਰਿਵਾਰ ਜੰਮੂ ਕਸ਼ਮੀਰ ਦੇ ਭਲਵਾਲ ਦੇ ਰਾਬਤਾ ਤਹਿਸੀਲ ਦੇ ਕੋਲ ਹੰਦਵਾਲ ਪਿੰਡ ਦੇ ਵਿੱਚ ਰਹਿੰਦਾ ਹੈ। ਮੀਨਲ ਮਾਰਚ 2025 ਚ ਸ਼ਾਰਟ ਟਰਮ ਵੀਜ਼ਾ ਤੇ ਭਾਰਤ ਵੀ ਆਈ ਸੀ। ਉਸਨੇ ਲੌਂਗ ਟਰਮ ਵੀਜ਼ਾ ਦੇ ਲਈ ਅਪਲਾਈ ਵੀ ਕੀਤਾ ਸੀ, ਜੋ ਗ੍ਰਹਿ ਮੰਤਰਾਲੇ 'ਚ ਪੈਂਡਿੰਗ ਹੈ। ਕੋਰਟ ਦੇ ਆਦੇਸ਼ ਤੋਂ ਬਾਅਦ ਮੀਨਲ ਨੂੰ ਡਿਪੋਰਟ ਤਾਂ ਨਹੀਂ ਕੀਤਾ ਗਿਆ, ਪਰ ਮਾਮਲਾ ਮੀਡੀਆ 'ਚ ਆਉਣ ਤੋਂ ਬਾਅਦ ਹੀ CRPF ਨੇ ਇਹਦਾ ਜੋ ਹੈ ਮੁਨੀਰ ਦੇ ਖਿਲਾਫ ਇਹ ਵੱਡਾ ਜੋ ਹੈ ਐਕਸ਼ਨ ਲਿਆ। ਮੀਨਲ ਨੇ ਕਿਹਾ ਕਿ ਅਸੀਂ ਨਿਰਦੋਸ਼ ਹਾਂ, ਅੱਤਵਾਦ ਦੇ ਨਾਲ ਸਾਡਾ ਕੋਈ ਸਬੰਧ ਨਹੀਂ ਹੈ। ਮੀਨਲ ਨੂੰ 30 ਅਪ੍ਰੈਲ ਨੂੰ ਪਾਕਿਸਤਾਨ ਡਿਪੋਰਟ ਦੇ ਲਈ ਲਿਜਾਇਆ ਜਾ ਰਿਹਾ ਸੀ। ਉਸ ਸਮੇਂ ਮੀਨਲ ਨੇ ਕਿਹਾ ਸੀ ਕਿ ਅਸੀਂ ਲੋਕ ਅੱਤਵਾਦੀ ਹਮਲੇ ਦੀ ਨਿੰਦਾ ਕਰਦੇ ਹਾਂ, ਪਰ ਨਿਰਦੋਸ਼ ਲੋਕਾਂ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ। ਉਸਨੇ ਇਹ ਵੀ ਕਿਹਾ ਕਿ ਮੈਂ ਵੀਜ਼ਾ ਵਧਾਉਣ ਦੇ ਲਈ ਜੋ ਹੈ ਆਪਣੀ ਅਰਜ਼ੀ ਵੀ ਦਿੱਤੀ ਸੀ। ਸਾਨੂੰ ਦੱਸਿਆ ਗਿਆ ਕਿ ਮਨਜ਼ੂਰੀ ਮਿਲ ਜਾਵੇਗੀ, ਪਰ ਸਾਨੂੰ ਪਤੀ ਪਤਨੀ ਨੂੰ ਅਲੱਗ ਕੀਤਾ ਜਾ ਰਿਹਾ ਹੈ, ਕਈ ਬੱਚਿਆਂ ਨੂੰ ਮਾਂ-ਬਾਪ ਤੋਂ ਅਲੱਗ ਕੀਤਾ ਜਾ ਰਿਹਾ ਹੈ, ਇਹ ਸਹੀ ਨਹੀਂ ਹੈ। ਮੀਨਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਨਿਆਂ ਦੀ ਅਪੀਲ ਕੀਤੀ ਹੈ ਤੇ ਕਿਹਾ ਕਿ ਅੱਤਵਾਦ ਦੇ ਨਾਂ ਤੇ ਨਿਰਦੋਸ਼ ਲੋਕਾਂ ਨੂੰ ਸਜ਼ਾ ਦੇਣਾ ਠੀਕ ਨਹੀਂ ਹੈ। ਤਾਂ CRPF ਦਾ ਜਵਾਨ ਮੁਨੀਰ ਅਹਿਮਦ, ਜਿਹੜਾ ਕਿ ਜੰਮੂ ਕਸ਼ਮੀਰ ਦੇ ਵਿੱਚ ਰਹਿੰਦਾ ਹੈ, CRPF 'ਚ ਤੈਨਾਤ ਸੀਗਾ, ਤਾਂ ਇਹ ਇਲਜ਼ਾਮ ਲੱਗੇ ਨੇ ਕਿ ਉਹਦਾ ਵਿਆਹ ਜੋ ਪਾਕਿਸਤਾਨੀ ਕੁੜੀ ਦੇ ਨਾਲ ਜ਼ਰੂਰ ਹੋਇਆ ਸੀ, ਵੀਜ਼ਾ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਸਨੇ ਆਪਣੇ ਪਤਨੀ ਨੂੰ ਰੱਖਿਆ ਸੀਗਾ ਭਾਰਤ ਦੇ ਵਿੱਚ, ਜਿਸ ਕਰਕੇ ਦੇਸ਼ ਦੀ ਸੁਰੱਖਿਆ ਲਈ ਖਤਰਾ ਮੰਨਦੇ ਹੋਏ ਜਿਹੜਾ ਉਹ ਨੌਕਰੀ ਤੋਂ ਉਸਨੂੰ ਬਰਖਾਸਤ ਜਿਹੜਾ ਕੀਤਾ ਗਿਆ।